ਬਹੁਤ ਸਤਿਕਾਰਯੋਗ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਆਪਣਾ ਗੁੱਗੂ ਗਿੱਲ। ਪਿਆਰੇ ਦੋਸਤੋ, ਅੱਜ ਇੱਕ ਬੇਨਤੀ ਕਰਨ ਲਈ ਤੁਹਾਡੇ ਸਾਹਮਣੇ ਆਇਆ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ, ਪੰਜਾਬ ਦੇ ਤਕਰੀਬਨ ਅੱਠ ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ, ਹੜ੍ਹਾਂ ਦੇ ਵਿੱਚ ਘਿਰਿਆ ਹੋਇਆ ਪੰਜਾਬ। ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ ਤੇ ਸਾਡੇ ਬੱਚੇ ਛੱਤਾਂ ਤੇ ਭੁੱਖਣ ਭਾਣੇ ਬੈਠੇ ਨੇ। ਉਹਨਾਂ ਕੋਲ ਪੀਣ ਨੂੰ ਪਾਣੀ ਵੀ ਹੈ ਨਹੀਂ, ਖਾਣ ਨੂੰ ਕੁਝ ਵੀ ਨਹੀਂ, ਜਾਨਵਰਾਂ ਵਾਸਤੇ ਚਾਰਾ ਹੈ ਨਹੀਂ, ਬੱਚਿਆਂ ਲਈ ਦੁੱਧ ਹੈ ਨਹੀਂ। ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ, ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ, ਲੇਕਿਨ ਇਹ ਕਾਫੀ ਨਹੀਂ। ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣਿਆਂ ਨਾਲ ਖੜੀਏ। ਆਓ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦਈਏ। ਮੈਂ ਇਹ ਨਹੀਂ ਕਹਿੰਦਾ ਕਿ ਲੱਖਾਂ ਰੁਪਈਆ ਲਾ ਦਿਓ, ਪਤਾ ਕਰੋ ਕਿ ਕਿਸ ਤਰ੍ਹਾਂ ਉਹਨਾਂ ਤੱਕ ਕੀ ਚੀਜ਼ ਦੀ ਜ਼ਰੂਰਤ ਹੈ, ਉਹ ਪਹੁੰਚਾਈ ਜਾ ਸਕਦੀ ਹੈ। ਉਹ ਸਾਰੀਆਂ ਚੀਜ਼ਾਂ, ਉਹ ਰਸਦ ਕਿਸੇ ਤੋਂ ਪੁੱਛ ਕੇ, ਕਿਸੇ ਸੰਸਥਾ ਨਾਲ ਮਿਲ ਕੇ ਉਹਨਾਂ ਤੱਕ ਪਹੁੰਚਾਈ ਜਾਵੇ। ਜਿੰਨੇ ਜੋਗੇ ਵੀ ਤੁਸੀਂ ਹੋ, ਬੇਸ਼ੱਕ ਕੋਈ 1000, ਕੋਈ 500, ਕੋਈ 100, ਜਿੰਨੇ ਜੋਗਾ ਕੋਈ ਹੈ, ਓਨੀ ਮਦਦ ਕਰੇ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਬਹੁਤ ਸਾਰੇ ਸੱਜਣ ਲੱਗੇ ਹੋਏ ਨੇ ਉੱਧਰ, ਹੋਰ ਵੀ ਕੋਸ਼ਿਸ਼ ਕਰਾਂਗੇ। ਪੰਜਾਬ ਨੇ ਹਮੇਸ਼ਾ ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ, ਇਹ ਵੀ ਜਿੱਤ ਲੈਣੀ। ਜਿਹੜੇ ਹੜ੍ਹ 'ਚ ਘਿਰੇ ਹੋਏ ਨੇ, ਉਹਨਾਂ ਲਈ ਮੈਂ ਇਹੋ ਕਹਿਣਾ ਚਾਹੁੰਦਾ, ਜਦ ਵੀ ਮਨ ਉਦਾਸ ਹੋਵੇ ਤਾਂ ਕਲਗੀਧਰ ਪਾਤਸ਼ਾਹ ਵੱਲ ਧਿਆਨ ਕਰ ਲਿਆ ਕਰੋ। ਸਭ ਕੁਝ ਵਾਰਤਾ ਸੀ ਉਹਨਾਂ ਨੇ, ਕੁਝ ਵੀ ਨਹੀਂ ਰਿਹਾ ਸੀ ਕੋਲੇ। ਚਾਰੇ ਸਾਹਿਬਜ਼ਾਦੇ, ਪੰਜ ਪਿਆਰੇ, ਪਿਆਰੇ ਸਿੱਖ ਸਰਬੰਸ ਵਾਰ ਕੇ ਫਿਰ ਵੀ ਚੜ੍ਹਦੀ ਕਲਾ 'ਚ ਰਹੇ ਸੀ। ਤੁਸੀਂ ਚੜ੍ਹਦੀ ਕਲਾ 'ਚ ਰਹਿਣਾ। ਤੁਹਾਡੇ ਆਪਣੇ, ਤੁਹਾਡੇ ਪਿਆਰੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ। ਉਸ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਇਹ ਜੰਗ ਜਿੱਤ ਕੇ ਰਹਿਣੀ ਹੈ। ਵਾਹਿਗੁਰੂ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ। ਪੰਜਾਬ ਦੇ ਤਕਰੀਬਨ ਅੱਠ ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ, ਹੜ੍ਹਾਂ ਦੇ ਵਿੱਚ ਘਿਰਿਆ ਹੋਇਆ ਪੰਜਾਬ। ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ ਤੇ ਸਾਡੇ ਬੱਚੇ ਛੱਤਾਂ ਤੇ ਭੁੱਖਣ ਭਾਣੇ ਬੈਠੇ ਨੇ। ਉਹਨਾਂ ਕੋਲ ਪੀਣ ਨੂੰ ਪਾਣੀ ਵੀ ਹੈ ਨਹੀਂ, ਖਾਣ ਨੂੰ ਕੁਝ ਵੀ ਨਹੀਂ, ਜਾਨਵਰਾਂ ਵਾਸਤੇ ਚਾਰਾ ਹੈ ਨਹੀਂ, ਬੱਚਿਆਂ ਲਈ ਦੁੱਧ ਹੈ ਨਹੀਂ।
ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ, ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ, ਲੇਕਿਨ ਇਹ ਕਾਫੀ ਨਹੀਂ। ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣਿਆਂ ਨਾਲ ਖੜੀਏ। ਆਓ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦਈਏ। ਮੈਂ ਇਹ ਨਹੀਂ ਕਹਿੰਦਾ ਕਿ ਲੱਖਾਂ ਰੁਪਈਆ ਲਾ ਦਿਓ, ਪਤਾ ਕਰੋ ਕਿ ਕਿਸ ਤਰ੍ਹਾਂ ਉਹਨਾਂ ਤੱਕ ਕੀ ਚੀਜ਼ ਦੀ ਜ਼ਰੂਰਤ ਹੈ, ਉਹ ਪਹੁੰਚਾਈ ਜਾ ਸਕਦੀ ਹੈ। ਉਹ ਸਾਰੀਆਂ ਚੀਜ਼ਾਂ, ਉਹ ਰਸਦ ਕਿਸੇ ਤੋਂ ਪੁੱਛ ਕੇ, ਕਿਸੇ ਸੰਸਥਾ ਨਾਲ ਮਿਲ ਕੇ ਉਹਨਾਂ ਤੱਕ ਪਹੁੰਚਾਈ ਜਾਵੇ। ਜਿੰਨੇ ਜੋਗੇ ਵੀ ਤੁਸੀਂ ਹੋ, ਬੇਸ਼ੱਕ ਕੋਈ 1000, ਕੋਈ 500, ਕੋਈ 100, ਜਿੰਨੇ ਜੋਗਾ ਕੋਈ ਹੈ, ਓਨੀ ਮਦਦ ਕਰੇ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਬਹੁਤ ਸਾਰੇ ਸੱਜਣ ਲੱਗੇ ਹੋਏ ਨੇ ਉੱਧਰ, ਹੋਰ ਵੀ ਕੋਸ਼ਿਸ਼ ਕਰਾਂਗੇ। ਪੰਜਾਬ ਨੇ ਹਮੇਸ਼ਾ ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ, ਇਹ ਵੀ ਜਿੱਤ ਲੈਣੀ। ਜਿਹੜੇ ਹੜ੍ਹ 'ਚ ਘਿਰੇ ਹੋਏ ਨੇ, ਉਹਨਾਂ ਲਈ ਮੈਂ ਇਹੋ ਕਹਿਣਾ ਚਾਹੁੰਦਾ, ਜਦ ਵੀ ਮਨ ਉਦਾਸ ਹੋਵੇ ਤਾਂ ਕਲਗੀਧਰ ਪਾਤਸ਼ਾਹ ਵੱਲ ਧਿਆਨ ਕਰ ਲਿਆ ਕਰੋ। ਸਭ ਕੁਝ ਵਾਰਤਾ ਸੀ ਉਹਨਾਂ ਨੇ, ਕੁਝ ਵੀ ਨਹੀਂ ਰਿਹਾ ਸੀ ਕੋਲੇ। ਚਾਰੇ ਸਾਹਿਬਜ਼ਾਦੇ, ਪੰਜ ਪਿਆਰੇ, ਪਿਆਰੇ ਸਿੱਖ, ਸਰਬੰਸ ਵਾਰ ਕੇ ਫਿਰ ਵੀ ਚੜ੍ਹਦੀ ਕਲਾ 'ਚ ਰਹੇ ਸੀ। ਤੁਸੀਂ ਚੜ੍ਹਦੀ ਕਲਾ 'ਚ ਰਹਿਣਾ। ਤੁਹਾਡੇ ਆਪਣੇ, ਤੁਹਾਡੇ ਪਿਆਰੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ। ਉਸ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਇਹ ਜੰਗ ਜਿੱਤ ਕੇ ਰਹਿਣੀ ਹੈ। ਵਾਹਿਗੁਰੂ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ।